ਭਾਰਤ ਪਾਕਿਸਤਾਨ ਦੇ ਯੁੱਧ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਵਿੱਚ ਹਾਈ ਅਲਰਟ ਹੈ, ਉਸੇ ਸਬੰਧ ਵਿੱਚ ਰਾਜਪੁਰਾ ਦੇ ਵੱਖ-ਵੱਖ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਰਾਜਪੁਰਾ ਦੇ ਲੋਕਾਂ ਦੇ ਲਈ ਕੀ ਕਹਿਣਾ ਹੈ, ਇਸ ਬਾਰੇ ਅਸੀਂ ਗਰਾਊਂਡ ਜ਼ੀਰੋ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਸਾਰੀ ਸਥਿਤੀ ਅੰਡਰ ਕੰਟਰੋਲ ਹੈ, ਰਾਜਪੁਰਾ ਦਾ ਪ੍ਰਸ਼ਾਸਨ ਹਰ ਇੱਕ ਸਥਿਤੀ ਵਾਸਤੇ ਤਿਆਰ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਾਰੇ ਰਾਜਪੁਰਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਤਰਕ ਰਹਿਣਾ ਚਾਹੀਦਾ ਆਪਾਂ ਨੂੰ ਇਸ ਸਥਿਤੀ ਦੇ ਵਿੱਚ। ਪ੍ਰਸ਼ਾਸਨ ਆਪਦੇ ਵੱਲੋਂ ਪੂਰੀ ਤਰ੍ਹਾਂ ਸਤਰਕ ਹੈ। ਜੇ ਕਿਸੇ ਤਰ੍ਹਾਂ ਦਾ ਬਲੈਕਆਊਟ ਹੁੰਦਾ ਹੈ ਤਾਂ ਉਹਨਾਂ ਤੋਂ ਸਹਿਯੋਗ ਦੀ ਆਸ ਰੱਖਦੇ ਹਾਂ। ਕਿਸੇ ਵੀ ਤਰ੍ਹਾਂ ਦੀ ਲਾਈਟ ਉਸ ਸਮੇਂ ਜਲਾਈ ਨਾ ਜਾਵੇ। ਇਨਵਰਟਰਸ ਆਪਦੇ ਜੇ ਕੋਈ ਹੈਗੇ ਹੈ ਤਾਂ ਉਹਦੀਆਂ ਇਨਵਰਟਰਸ ਦੀਆਂ ਲਾਈਟਸ ਬੰਦ ਕਰ ਲਈਆਂ ਜਾਣ, ਮੋਬਾਈਲ ਫੋਨਸ ਬੰਦ ਕਰ ਲਏ ਜਾਣ, ਉਹਨਾਂ ਦੀਆਂ ਲਾਈਟਸ ਬੰਦ ਹੋਣ। ਜੇ ਘਰਾਂ ਦੇ ਵਿੱਚ ਕੈਮਰੇ ਲੱਗੇ ਹੋਏ ਹੈ ਜਾਂ ਸੋਲਰ ਲਾਈਟਸ ਲੱਗੀਆਂ ਹੋਈਆਂ, ਇਹਤਿਆਤਨ ਤੌਰ 'ਤੇ ਉਹਨਾਂ ਨੂੰ ਵੀ ਬੰਦ ਕਰ ਲਿਆ ਜਾਵੇ।
ਸਰ, ਇੱਕ ਦੇਖਣ ਨੂੰ ਮਿਲਿਆ ਜਿਵੇਂ ਲਾਸਟ ਮੌਕ ਡਰਿਲ ਹੋਈ ਜਾਂ ਬਲੈਕ ਆਊਟ ਹੋਇਆ, ਉਹਦੇ ਵਿੱਚ ਸਥਿਤੀ ਡਾਵਾਂਡੋਲ ਦੀ ਨਜ਼ਰ ਆਈ, ਸ਼ਹਿਰ ਵਾਸੀਆਂ ਨੂੰ ਕੁਝ ਸਮਝ ਨਹੀਂ ਆਇਆ ਸਰ। ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਸੀ ਸਰ ਰਾਜਪੁਰੇ ਦੇ ਵਿੱਚ?
ਜਿਹੜਾ ਪਿਛਲੀ ਮੌਕ ਡਰਿਲ ਸੀ, ਉਹਦੇ ਵਿੱਚ ਪਹਿਲਾਂ ਤਾਂ ਇਹ ਚੈੱਕ ਕੀਤਾ ਗਿਆ ਸੀਗਾ ਵੀ ਕਿੱਥੇ ਕਿੱਥੇ ਫਲੈਸ਼ ਪੁਆਇੰਟਸ ਆਉਂਦੇ ਹੈ, ਵੀ ਜਿੱਥੇ ਕੌਣ ਕਿਹੜੀ ਸਾਈਡ 'ਤੇ ਕੌਣ ਔਨ ਰੱਖਦਾ ਹੈ, ਕੌਣ ਆਫ ਰੱਖਦਾ ਹੈ ਅਤੇ ਕੀ ਕੀ ਪ੍ਰੋਬਲਮਸ ਆ ਸਕਦੀਆਂ। ਤਾਂ ਉਹ ਮੌਕ ਡਰਿਲ ਦਾ ਐਕਸਪੀਰੀਅੰਸ ਵੀ ਇਸ ਚੀਜ਼ ਲਈ ਹੁੰਦਾ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਆਪਾਂ ਠੀਕ ਕਰ ਸਕੀਏ।
ਹੁਣ ਸਰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਡਿਊਟੀ ਲਾਈ ਗਈ ਹੈ ਜਾਂ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਕੋਈ ਸਪੈਸ਼ਲ ਡਿਊਟੀ ਵੀ ਲਾਈ ਗਈ ਹੈ ਰਾਤ ਨੂੰ, ਜਿਸ ਤਰ੍ਹਾਂ ਜੇ ਅਗਰ ਬਲੈਕ ਆਊਟ ਹੋ ਜਾਂਦਾ ਹੈ, ਸ਼ਹਿਰ ਨਿਵਾਸੀਆਂ ਨੂੰ ਇਹੋ ਜਿਹੀ ਸਥਿਤੀ ਨਾਲ ਨਾ ਨਿਪਟਣਾ ਪਵੇ?
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਆਪਾਂ ਇੱਕ ਦੂਜੇ ਦੇ ਨਾਲ ਜੇ ਰਲ ਕੇ ਚੱਲਾਂਗੇ, ਇੱਕ ਦੂਜੇ ਦੇ ਨਾਲ ਉਹਨੂੰ ਸਤਰਕ ਕਰਕੇ ਇੱਕ ਦੂਜੇ ਦੀ ਲਾਈਟਸ ਆਫ ਕਰਾਉਣ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਾਂਗੇ, ਤਾਂ ਉਹਦੇ ਨਾਲ ਸਿਚੁਏਸ਼ਨ ਬਲੈਕਆਊਟ ਵਾਲੀ ਕੰਪਲੀਟਲੀ ਹੈਂਡਲ ਹੋ ਜਾਵੇਗੀ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੋਇਆ ਸਰ?
ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ, ਉਹ ਮੈਂ ਤੁਹਾਨੂੰ ਲਹਿਦਾ ਉਹਦਾ ਨੋਟ ਦੇ ਦਿੰਦਾ।
ਸਰ, ਕੋਈ ਇੱਦਾਂ ਦੀ ਪੈਨਿਕ ਸਿਚੁਏਸ਼ਨ ਕ੍ਰੀਏਟ ਕਰਦਾ ਉਹਦੇ ਬਾਰੇ?
ਜਿਵੇਂ ਸੋਸ਼ਲ ਮੀਡੀਆ ਤੇ ਹੋ ਜਾਂਦੀ ਹੈ ਇਸ ਤਰ੍ਹਾਂ ਅਧੂਰੀ ਜਾਣਕਾਰੀ ਹੋ ਜਾਂਦੀ।
ਅਧੂਰੀ ਜਾਣਕਾਰੀ ਕਈ ਵਾਰ ਮੁਹੱਈਆ ਹੁੰਦੀ।
ਉਹਦੇ ਖਿਲਾਫ ਅਫਵਾਹ ਫੈਲਾਉਣ ਦੇ ਲਈ ਉਹ ਡੈਫੀਨੇਟਲੀ ਕਾਰਵਾਈ ਕੀਤੀ ਜਾਏਗੀ।
ਸਰ, ਜਿਵੇਂ ਬਾਜ਼ਾਰਾਂ ਦੇ ਵਿੱਚ ਜਾਂ ਸਬਜ਼ੀ ਮੰਡੀ ਵਿੱਚ ਲੋਕ ਨਾ ਅਨਨਸੈਸਰੀ ਜ਼ਿਆਦਾ, ਆਪਣੀ ਜ਼ਰੂਰਤ ਤੋਂ ਜ਼ਿਆਦਾ ਸਮਾਨ ਪਰਚੇਜ਼ ਕਰਕੇ ਰੱਖ ਰਹੇ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਲੋਕਾਂ ਨੂੰ ਇਹ ਕਹਾਂਗਾ ਕਿ ਆਪਣੇ ਕੋਲ ਇੱਥੇ ਕੋਈ ਖਾଦ୍य ਪਦਾਰਥਾਂ ਦੀ ਕੋਈ ਅਪੂਰਤੀ ਘੱਟ ਨਹੀਂ ਹੈਗੀ, ਆਪਣੇ ਕੋਲ ਪੂਰਨ ਤੌਰ 'ਤੇ ਅਵੇਲੇਬਲ ਹੈਗੇ ਨੇ ਅਤੇ ਉਸ ਤਰ੍ਹਾਂ ਦੀ ਕੋਈ ਹੋਰਡਿੰਗ ਕਰਨ ਦੀ ਲੋੜ ਨਹੀਂ ਹੈਗੀ, ਘਬਰਾਉਣ ਦੀ ਲੋੜ ਹੈ ਨਹੀਂ ਗੀ, ਕੋਈ ਇਸ ਤਰ੍ਹਾਂ ਦੀ ਪੈਨਿਕ ਸਿਚੁਏਸ਼ਨ ਹੈ ਨਹੀਂ ਗੀ ਅਤੇ ਆਪਾਂ ਅਲਰਟ ਰਹੀਏ, ਸਾਵਧਾਨ ਰਹੀਏ। ਜਦੋਂ ਅਲਰਟ ਦਿੱਤਾ ਜਾਂਦਾ ਹੈ ਤਾਂ ਉਹ ਆਪਣੇ ਘਰਾਂ 'ਚ ਰਹੀਏ, ਲਾਈਟਾਂ ਬੰਦ ਕਰਕੇ ਰੱਖੀਏ ਅਤੇ ਆਪਣਾ ਕਾਮ, ਆਪਣੀ ਸ਼ਾਂਤੀ ਮੇਨਟੇਨ ਕਰਕੇ ਰੱਖੀਏ ਤਾਂ ਜੋ ਆਪਾਂ ਉਸ ਸਮੱਸਿਆ ਦੇ ਨਾਲ ਨਜਿੱਠ ਸਕੀਏ।
ਸਰ, ਜ਼ਿਆਦਾਤਰ ਦੇਖਣ ਨੂੰ ਆਇਆ ਜਿਵੇਂ ਬਲੈਕ ਆਊਟ ਜਦੋਂ ਹੁੰਦੀ ਹੈ ਜੀ, ਮੋਸਟਲੀ ਲੋਕ ਜਾਂ ਲਾਈਟਾਂ ਔਨ ਹੁੰਦੀਆਂ ਉਹਨਾਂ ਦੀਆਂ, ਜਾਂ ਬਾਜ਼ਾਰਾਂ ਦੇ ਵਿੱਚ ਜਿਹੜੇ ਘੁੰਮ ਰਹੇ ਹੁੰਦੇ ਆ ਬਾਈਕ ਲੈ ਕੇ, ਕੋਈ ਪੁਲਿਸ ਦੇ ਕੋਈ ਪੁਖਤਾ ਪ੍ਰਬੰਧ ਹੈਗੇ ਇਸ ਤਰ੍ਹਾਂ
ਘੁੰਮ ਰਹੇ ਹੁੰਦੇ ਆ ਬਾਈਕਾਂ ਲੈ ਕੇ।
ਮੈਂ ਪੁਲਿਸ ਨੂੰ ਕਹਿ ਦਿੱਤਾ ਹੈ, ਜ਼ਰੂਰੀ ਹਦਾਇਤਾਂ ਉਹਨਾਂ ਨੂੰ ਜ਼ਰੂਰੀ ਉਹਨਾਂ ਨੂੰ ਦੱਸ ਦਿੱਤੀਆਂ ਹਨ ਕਿ ਆਪਾਂ ਇਹਨੂੰ ਆਪਾਂ ਮੈਸੇਜ ਲਵਾ ਕੇ ਜਿੰਨੇ ਵੀ ਸਮਾਜ ਸੇਵੀ ਸੰਗਠਨ ਹੈ ਉਹਨਾਂ ਦੇ ਥਰੂ, ਮਿਊਨਿਸਪਲ ਕੌਂਸਲਰਸ ਦੇ ਥਰੂ, ਪਿੰਡਾਂ 'ਚ ਸਰਪੰਚਾਂ ਦੇ ਥਰੂ ਅਸੀਂ ਸਾਰਿਆਂ ਨੂੰ ਰੀਚ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਅਣਗਹਿਲੀ ਨਾ ਵਰਤੀ ਜਾਵੇ ਜਿਸ ਦੇ ਵਿੱਚ ਲਾਈਟ ਜਲਾ ਕੇ ਜਾਂ ਕੋਈ ਬਾਈਕ ਚਲਾਈ ਜਾਵੇ।
ਕਿੱਥੇ ਵੀ ਜੀ?
ਬੱਚਿਆਂ ਨੂੰ ਵੀ ਮੈਂ ਗੁਰੇਜ਼ ਕਰਾਂਗਾ, ਜਵਾਨ ਮੁੰਡੇ ਕੁੜੀਆਂ ਨੂੰ ਵੀ, ਜੇ ਕੋਈ ਇਸ ਤਰ੍ਹਾਂ ਵਰਤਦਾ ਹੈ ਤਾਂ ਉਹ ਗਲਤ ਗੱਲ ਹੈ, ਉਹਨੂੰ ਉਸ ਤੋਂ ਗੁਰੇਜ਼ ਕੀਤਾ ਜਾਵੇ।
ਜੀ, ਚੇਅਰਮੈਨ ਮਾਰਕੀਟ ਕਮੇਟੀ ਰਾਜਪੁਰਾ ਜੀ।
ਸਰ, ਜੋ ਹਾਲਾਤ ਚੱਲ ਰਹੇ ਨੇ, ਜਿਵੇਂ ਤੁਸੀਂ ਦੇਖ ਰਹੇ ਹੋ, ਬਾਰ-ਬਾਰ ਪ੍ਰਸ਼ਾਸਨ ਵੱਲੋਂ ਬਲੈਕ ਆਊਟ ਦਾ, ਮੌਕ ਡਰਿਲ ਦਾ ਵੀ ਸੰਦੇਸ਼ ਦਿੱਤਾ ਜਾ ਰਿਹਾ ਹੈ, ਤੇ ਇੱਦਾਂ ਹੀ ਜਿਹੜੇ ਸਬਜ਼ੀ ਮੰਡੀ ਹੈ ਸ਼ਹਿਰ ਦੀ, ਉਹ ਸਿੱਧੀ ਕੰਸਰਨ ਤੁਹਾਡੇ ਮਹਿਕਮੇ ਨਾਲ ਹੈ।
ਜੀ।
ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ? ਕਿਉਂਕਿ ਸ਼ਹਿਰ ਨਿਵਾਸੀ ਸਿੱਧਾ ਜੇ ਆਉਂਦੇ ਨੇ ਤਾਂ ਮੰਡੀ ਦੇ ਵਿੱਚ ਸਵੇਰੇ ਆਉਂਦੇ ਨੇ, ਜੇ ਇੱਦਾਂ ਦੀ ਆਪਾਤਕਾਲੀਨ ਹੁੰਦੀ ਹੈ।
ਜੀ, ਦੇਖੋ, ਮੰਡੀ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ ਸਾਡੇ ਵੱਲੋਂ, ਔਰ ਮੰਡੀ ਦੇ ਵਿੱਚ ਸਾਡੇ ਸਟਾਫ ਵੱਲੋਂ ਅਤੇ ਮੇਰੇ ਵੱਲੋਂ ਪੂਰੀ ਨਿਗਰਾਨੀ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸਾਡੇ ਸਤਿਕਾਰਯੋਗ ਜਿਹੜੇ ਹਲਕਾ ਨਿਵਾਸੀ ਹੈ, ਕਿਸੇ ਤਰ੍ਹਾਂ ਦੀ ਉਹਨਾਂ ਨਾਲ ਲੁੱਟ ਖੋਹ ਨਾ ਹੋਵੇ ਅਤੇ ਜਿਹੜੇ ਵੀ ਸਬਜ਼ੀਆਂ ਭਾਜੀਆਂ ਹੈਗੀਆਂ ਨੇ, ਜੋ ਰੇਟ ਹੈਗੀਆਂ ਨੇ ਉਸੇ ਰੇਟ 'ਤੇ ਮਿਲਣ। ਕਿਸੇ ਵੱਲੋਂ ਵੀ, ਦੁਕਾਨਦਾਰ ਵੱਲੋਂ, ਆੜ੍ਹਤੀ ਵੱਲੋਂ ਮਤਲਬ ਨਜਾਇਜ਼ ਤੌਰ 'ਤੇ ਰੇਟ ਵਧਾ ਕੇ ਉਹਨਾਂ ਨਾ ਲੁੱਟਿਆ ਜਾਵੇ ਜੀ।
ਸਰ, ਇਹ ਵੀ ਤੁਹਾਡੇ ਵੱਲੋਂ ਕੋਈ ਪ੍ਰੀਕੋਸ਼ਨ ਲਿੱਤਾ ਜਾ ਰਿਹਾ ਕਿ ਕੋਈ ਕਾਲਾ ਬਾਜ਼ਾਰੀ ਜਾਂ ਸਟਾਕ ਨਾ ਕੀਤਾ ਜਾਵੇ?
ਹਾਂ, ਬਿਲਕੁਲ, ਅਸੀਂ ਬਿਲਕੁਲ ਧਿਆਨ ਰੱਖਿਆ ਹੋਇਆ ਜੀ। ਕਿਸੇ ਮਤਲਬ ਅਸੀਂ ਆਪਣੇ ਜਿਹੜੇ ਸਾਡਾ ਡਿਪਾਰਟਮੈਂਟ ਹੈ, ਉਹਨਾਂ ਨੂੰ ਕਹਿ ਦਿੱਤਾ ਗਿਆ ਹੈਗਾ ਕਿ ਜਿੰਨੇ ਵੀ ਸਾਡੇ ਲਾਇਸੈਂਸੀ ਹੈ, ਉਹਨਾਂ ਨੂੰ ਕਲੀਅਰ ਕਰ ਦਿੱਤਾ ਜਾਵੇ ਕਿ ਕੋਈ ਵੀ ਬੰਦਾ ਜਿੰਨਾ ਸਟਾਕ ਰੱਖ ਸਕਦਾ ਹੈਗਾ ਐਜ਼ ਪਰ ਕਾਨੂੰਨ, ਉਸ ਤੋਂ ਵੱਧ ਸਟਾਕ ਨਾ ਰੱਖੇ, ਔਰ ਕਿਸੇ ਵੀ ਤਰ੍ਹਾਂ ਦੀ ਅਸੀਂ ਜਿਹੜੀ ਕਾਲੇ ਬਾਜ਼ਾਰੀ 'ਚ ਹੁੰਦੀ ਵੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਚੇਅਰਮੈਨ ਸਾਹਿਬ, ਜਿਹੜੇ ਆਮ ਲੋਕੀ ਹੈਗੇ ਆ, ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੈ? ਉਹ ਮਤਲਬ ਅਨਨਸੈਸਰਲੀ ਜ਼ਿਆਦਾ, ਮਤਲਬ ਜ਼ਰੂਰਤ ਤੋਂ ਜ਼ਿਆਦਾ ਸਮਾਨ ਪਰਚੇਜ਼ ਕਰ ਰਹੇ ਆ ਸਬਜ਼ੀਆਂ ਵਗੈਰਾ, ਉਹਨਾਂ ਨੂੰ ਤੁਹਾਡਾ ਕੀ ਕਹਿਣਾ ਜੀ?
ਮੈਂ ਦੇਖੋ ਸਾਰੇ ਹੀ ਸਤਿਕਾਰਯੋਗ ਹਲਕਾ ਨਿਵਾਸੀ ਨੇ ਕਹਿੰਦਾ ਕਿ ਦੇਖੋ, ਜਿਹੜੇ ਹਾਲਾਤ ਬਣੇ ਹੋਏ ਲੜਾਈ ਦੇ ਪਾਕਿਸਤਾਨ ਨਾਲ ਆਪਣੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਅਤੇ ਜਿਵੇਂ ਵੀ ਸਰਕਾਰ ਵੱਲੋਂ ਜੋ ਵੀ ਗਾਈਡਲਾਈਨਸ ਆਉਂਦੀਆਂ ਨੇ, ਚਾਹੇ ਆਪਣਾ ਜੋ ਵੀ ਗਾਈਡਲਾਈਨਸ ਆਉਂਦੀਆਂ ਹੈਗੀਆਂ ਨੇ, ਉਹਨਾਂ ਨੂੰ ਫੋਲੋ ਕੀਤਾ ਜਾਵੇ। ਜਿਵੇਂ ਰਾਤ ਨੂੰ ਜਾਂ ਸਵੇਰੇ ਜਿਵੇਂ ਵੀ ਹੁੰਦਾ ਹੈਗਾ, ਜੇ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਲਾਈਟਸ ਪ੍ਰੋਪਰ ਬੰਦ ਕੀਤੀਆਂ ਜਾਣ, ਘਰਾਂ ਦੇ ਵਿੱਚ ਰਿਹਾ ਜਾਵੇ ਅਤੇ ਟਰੈਵਲ ਨਾ ਕੀਤਾ ਜਾਵੇ, ਇਹ ਸਾਰਿਆਂ ਨੂੰ ਫੋਲੋ ਕੀਤਾ ਜਾਵੇ। ਬਾਕੀ ਸਾਡੇ ਵੱਲੋਂ ਪੂਰੇ ਪੁਖਤਾ ਪ੍ਰਬੰਧ ਹੈਗੇ ਆ। ਅਸੀਂ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਜਿਹੜੀ ਸਾਡੇ ਰਿਲੇਟਡ ਜੋ ਮੇਰੇ ਅੰਡਰ ਆਉਂਦਾ ਹੈਗਾ ਡਿਪਾਰਟਮੈਂਟ, ਉਹਦੇ 'ਚ ਕਿਸੇ ਤਰ੍ਹਾਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਜੀ।
ਸਰ, ਕੋਈ ਇੱਦਾਂ ਦੀ ਕੋਈ ਨੰਬਰ ਵਗੈਰਾ ਜਾਰੀ ਵੀ ਤੁਸੀਂ ਕੀਤਾ ਜਾਂ ਕੋਈ ਕਿਸੇ ਨੂੰ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਹ ਸੰਪਰਕ ਕਰ ਸਕੇ?
ਹਾਂ, ਬਿਲਕੁਲ, ਪੰਜਾਬ ਸਰਕਾਰ ਵੱਲੋਂ ਜਿਹੜੇ ਹੈਲਪਲਾਈਨ ਨੰਬਰ ਇਸ਼ੂ ਕਰ ਦਿੱਤੇ ਗਏ ਨੇ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਹੈਗੀ ਹੈ ਤਾਂ ਉਸ ਹੈਲਪਲਾਈਨ 'ਤੇ ਫੋਨ ਕਰਕੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਜੀ।
Doctor Sonia Jangwal, SMO Rajpura.
मैडम, जो इस टाइम स्थिति चल रही है देश में, तो इस संबंध में आपके हॉस्पिटल में क्या प्रबंध है?
हम लोगों ने टीम्स अपने डॉक्टर्स की 24 आवर्स की तैयार कर ली हुई हैं और 24 आवर्स की सर्विसेज देने को हम तैयार बैठे हुए हैं। स्पेशलिस्ट हमारे पास हैं, इमरजेंसी हमारी तैयार है, इमरजेंसी में मेडिसिन्स का स्टोर पूरा स्टॉक पूरा कर लिया गया है और किट्स बना ली गई हैं जो कि अगर बाहर भी भेजनी पड़ जाए तो हम भेज सकें।
तो मैडम, बेड में भी कुछ इंक्रीज किया है?
बेड्स हमने ऑलरेडी इंक्रीज़ कर दिए हैं। बेड्स के लिए हम लोगों ने कोविड वार्ड अपना खोल दिया हुआ है, तो उसमें अराउंड हम 30-40 बेड्स और कर सकते हैं।
ਮੈਡਮ, ਕੋਈ ਮੋਬਾਈਲ ਟੀਮਾਂ ਵੀ ਤਿਆਰ ਕੀਤੀਆਂ ਜੀ ਇਸ ਵਾਸਤੇ?
मोबाइल टीमें भी हमने तैयार की, हमने 3 टीम्स तो तैयार करी हैं बेसिकली, और उनकी हम लोगों ने ड्रिल्स भी करे हैं।
तो मैडम, कोई हेल्पलाइन नंबर भी जारी किया है हॉस्पिटल की तरफ?
हॉस्पिटल का ऑलरेडी हेल्पलाइन नंबर्स हैं, वो डीसी मैम और वो सब के थ्रू पूरा स्प्रेड हो चुका हुआ है। आपका इनफैक्ट सिविल सर्जन के पास भी हमारे नंबर्स हैं और डीसी मैम के पास और एसडीएम सर सब के पास नंबर इन सर्कुलेशन है।
ਡਾਕਟਰ ਸਾਹਿਬ ਕੋਈ
ਸ਼ਹਿਰ ਦੇ ਲੋਕਾਂ ਲਈ ਕੋਈ ਜ਼ਰੂਰੀ ਸੰਦੇਸ਼, ਸ਼ਹਿਰ ਦੇ ਲੋਕਾਂ ਲਈ ਕੋਈ ਜ਼ਰੂਰੀ ਜ਼ਰੂਰੀ ਸੰਦੇਸ਼?
घबराने की ज़रूरत नहीं है। इनफैक्ट जब सायरन्स बजते हैं तो अगर कोई काम ज़रूरी नहीं है तो घरों से बाहर ना निकले इस टाइम, चाहे वो मॉर्निंग है चाहे नाइट है।
ਡਾਕਟਰ ਸਾਹਿਬ, ਕੋਈ ਇਸ ਤਰ੍ਹਾਂ ਦੀ ਵੀ ਤੁਸੀਂ ਕੋਈ ਜਾਰੀ ਕੀਤੀ ਹੈ ਕਿਸੇ ਡਾਕਟਰ ਸਾਹਿਬ ਕੋਈ ਛੁੱਟੀ 'ਤੇ ਗਏ ਹੋਣ, ਤੁਸੀਂ ਉਹਨਾਂ ਛੁੱਟੀ ਵਗੈਰਾ ਕੈਂਸਲ ਕੀਤੀ ਹੋਵੇ, ਇੱਥੇ ਕੋਈ ਐਮਰਜੈਂਸੀ ਲੋੜ ਪੈ ਸਕਦੀ ਹੈ?
अब जो छुट्टियों पर जा रहे हैं उनकी छुट्टियां कैंसिल हैं, अब किसी को छुट्टी पर नहीं भेजा जा रहा।
ਅੱਛਾ ਜੀ, ਠੀਕ, 24 ਘੰਟੇ ਇੱਥੇ ਅਵੇਲੇਬਲ ਰਹਿਣਗੇ ਤੁਹਾਡੀਆਂ ਸਰਵਿਸਿਜ਼?
अनटिल हमारी सर्विसेज 24 आवर्स अवेलेबल हैं, राउंड the clock हैं, पहले भी रहती हैं, अब थोड़ा और स्ट्रिंजेंटली हम उसको फॉलो कर रहे हैं। और the only thing is जो मेडिकली कोई अनसाउंड हो जाता है, जब तक उसका प्रूफ नहीं होगा तो नहीं छुट्टी मिलेगी उसको।
ਕੋਈ ਇਹੋ ਜਿਹੀ ਕੈਜੂਅਲਟੀ ਅਜੇ ਤੱਕ ਦੇਖਣ ਨੂੰ ਮਿਲੀ ਤਾਂ ਨਹੀਂ ਹੈ ਜੀ ਆਪਣੇ ਇਲਾਕੇ 'ਚ?
इस तरह का मतलब ऑल इंडिया लेवल पर
ਕੋਈ ਮਤਲਬ ਨਹੀਂ, ਇੰਡੀਆ ਨਹੀਂ, ਸਿਰਫ ਸਾਡੇ ਹਲਕੇ 'ਚ, ਸਬ ਡਿਵੀਜ਼ਨ ਰਾਜਪੁਰਾ ਦੇ ਵਿੱਚ।
नहीं, अपने अपने सिटी लेवल पे।
अभी तक हमारे को कुछ इस तरह का इंफॉर्मेशन नहीं आई। रात रात को हम लोग ब्लैकआउट्स भी करने शुरू हो गए हुए हैं, हॉस्पिटल के भी ब्लैकआउट्स हुए हुए हैं, तो we are getting prepared for it, पर अभी तक हमारे सुनने में कुछ नहीं आया।
ਜਿਸ ਤਰ੍ਹਾਂ ਮੈਂ ਡਾਕਟਰ ਸਾਹਿਬ ਇਹ ਬਲੈਕ ਆਊਟ ਕੀਤੀ ਹੁੰਦੀ ਹੈ ਅਤੇ ਉਸ ਟਾਈਮ ਦੇ ਵਿੱਚ ਵੀ ਕੋਈ ਆਪਰੇਸ਼ਨ ਵਗੈਰਾ ਹੋ ਰਿਹਾ ਹੋਵੇ, ਤੁਸੀਂ ਉਹਨੂੰ ਅਵੋਇਡ ਕਰਦੇ ਹੋ?
नहीं, हम लोगों के अब हमने ऑपरेशंस जो हैं इनफैक्ट जितने आपके कोई इमरजेंसी होगा that is a different story, otherwise जो सिलेक्टिव और वो सब ऑपरेशंस हैं, वो आज से बंद है।
ਤੇ ਜਿਹੜੀਆਂ ਐਮਰਜੈਂਸੀ ਲਾਈਟਸ ਤੁਹਾਡੇ ਐਮਰਜੈਂਸੀ ਜਿੱਥੇ ਵਾਰਡ ਦੇ ਵਿੱਚ ਐਡਮਿਟ ਹੈਗੇ ਮਰੀਜ਼, ਉਹ ਸਾਰੀਆਂ ਫਿਰ ਬੰਦ ਕਰ ਦਿੰਦੇ ਜੀ?
एमरजेंसी की जो लाइट्स है वो हम कोशिश कर रहे हैं कि उसको कम वॉट्स की कर दें, डिम कर दें और पर्दे प्रॉपर हों।
ਡਿਮ ਕਰ
और अगर बाई पर चांस कुछ ऐसा इंसिडेंस नज़र आ रहा है तो हम पेंट्स वगैरह हमने तैयार करें, हम विंडो पेंट्स भी ब्लैकआउट कर देंगे अगर आगे कोई प्रॉब्लम आया तो।
Thank you.
That way.
ਨਿਵਾਸੀਆਂ ਨੂੰ ਇਹੀ ਤੇ ਦੇਣਾ ਚਾਹੁੰਦਾ ਹੈਗਾ ਵੀ ਜਿਹੜਾ ਹੈਗਾ ਬਲੈਕ ਆਊਟ ਜਿਹੜਾ ਹੁੰਦਾ ਹੈਗਾ, ਉਹਦੇ ਵਿੱਚ ਤੁਸੀਂ ਇਸ ਦੀ ਇਨ ਬਿਨ ਪਾਲਣਾ ਕਰੋ। ਜੇ ਕੋਈ ਰਾਤ ਨੂੰ ਜਦੋਂ ਸਾਰਨ ਵੱਜਦਾ ਹੈਗਾ ਵੀ ਤੁਸੀਂ ਵੀ ਸਾਰੀ ਲਾਈਟਾਂ ਜਿਹੜੀਆਂ ਹੈਗੀਆਂ ਬੰਦ ਕਰ ਲਓ। ਜਿਹੜੇ ਰਾਤ ਨੂੰ ਕੋਈ ਵੀ ਮੰਡੀਰ ਤੁਰੀ ਫਿਰਦੀ ਹੈ ਰਾਤ ਨੂੰ ਸਕੂਟਰਾਂ 'ਤੇ, ਉਹ ਆਪਣੀ ਲਾਈਟ ਬੰਦ ਕਰ ਲੈਣ। ਅਤੇ ਜੇ ਕੋਈ ਇਸ ਚੀਜ਼ ਇਸ ਦੌਰਾਨੇ ਕੋਈ ਵੀ ਮਤਲਬ ਸਾਨੂੰ ਨੋਟਿਸ ਦੇ ਵਿੱਚ ਆਇਆ ਫਿਰ ਸਖਤ ਕਾਰਵਾਈ ਕੀਤੀ ਜਾਊ।
ਸਰ, ਉਹਨਾਂ ਨੂੰ ਤੁਸੀਂ ਕੀ ਹਦਾਇਤ ਕਰਨਾ ਚਾਹ ਰਹੇ ਹੋ ਵੀ ਉਹ ਜ਼ਿਆਦਾਤਰ ਫਿਰ ਆਪਣੇ ਘਰਾਂ 'ਚ ਹੀ ਰਹਿਣ ਉਸ ਟਾਈਮ?
ਹਾਂ, ਜਦੋਂ ਬਲੈਕ ਆਊਟ ਹੁੰਦਾ ਉਸ ਟਾਈਮ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਜਿਹੜੇ ਇਨਵੈਟਰ ਆ ਜਾਂ ਕੋਈ ਹੋਰ ਹੈਗਾ ਲਾਈਟ ਜਗਦੀ ਹੈਗੀ, ਉਹਨੂੰ ਮਤਲਬ ਸੁੱਚ ਆਫ ਕੀਤਾ ਜਾਵੇ ਉਹਦਾ।
ਪੁਲਿਸ ਵੱਲੋਂ ਵੀ ਕੋਈ ਟੀਮਾਂ ਬਣਾਈਆਂ ਗਈਆਂ ਨੇ ਜਿਹੜੀ ਨਿਗਰਾਨੀ ਰੱਖਣਗੀਆਂ?
ਹਾਂ, ਜਦੋਂ ਹੁੰਦਾ ਹੈਗਾ ਉਸ ਟਾਈਮ ਵੀ ਅਸੀਂ ਵੀ ਬਾਹਰ ਹੁੰਦੇ, ਸਾਡੇ SHO ਸਾਹਿਬਾਨ ਵੀ ਇਲਾਕੇ ਦੇ ਵਿੱਚ ਹੀ ਮਤਲਬ ਰਹਿੰਦੇ ਹੈਗੇ ਆ।
ਸਰ, ਕੋਈ ਅਗਰ ਪੈਨਿਕ ਕੋਈ ਇੱਦਾਂ ਦੀ ਕੋਈ ਸਿਚੁਏਸ਼ਨ ਕ੍ਰੀਏਟ ਕਰਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ?
ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ ਅਤੇ ਜੇ ਕੋਈ ਲੋਕਾਂ ਦੇ ਸੋਸ਼ਲ ਮੀਡੀਆ 'ਤੇ ਅਫਵਾਹਾਂ ਵੀ ਉਠਾਉਂਦੇ ਹੈਗੇ ਆ, ਉਹ 'ਤੇ ਵੀ ਮਤਲਬ ਸੁਚੇਤ ਰਹਿਣ ਲੋਕ।
ਇਸ ਤੋਂ ਬਿਨਾਂ ਸਰ ਹੋਰ ਹਲਕਾ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਆਪਣੇ ਵੱਲੋਂ ਜੀ?
ਬਸ ਕੋਈ ਡਰਨ ਦੀ ਕੋਈ ਗੱਲ ਨਹੀਂ ਹੈਗੀ ਵੀ ਸਭ ਕੁਛ ਪੀਸਫੁਲ ਆ, ਕੋਈ ਵੀ ਜ਼ਿਆਦਾ ਅਫਵਾਹਾਂ 'ਤੇ ਉਹ ਨਾ ਕਰਨ ਲੋਕ।
ਠੀਕ।